ਆ ਦਹੀਂ ਚੁੰਨੀ ਤੇ ਦੂਜਾ ਚਾਰਜਰ ਨਹੀਂ ਲਿਆਂਦਾ ਚੱਕ ਕੇ ਤੇ ਫਿਰ ਲਾਉਂਗੀ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਆਪਾਂ ਵਧੀਆ ਠੀਕ ਠਾਕ ਆ ਜੀ ਤੇ ਸਵਾਗਤ ਹੈ ਜੀ ਤੁਹਾਡਾ ਚੜ੍ਹਦੀ ਕਲਾ ਚੈਨਲ ਤੇ। ਤੇ ਸ਼ਾਮ ਦੇ ਹੋ ਗਏ ਜੀ ਪੰਜ ਤੇ ਅੱਜ ਆਪਾਂ ਬਾਜ਼ਾਰ ਗਏ ਸੀਗੇ, ਥੋੜ੍ਹਾ ਜਿਹਾ ਦੁਕਾਨ ਦਾ ਸਮਾਨ ਲੈ ਕੇ ਆਏ ਆ। ਤੇ ਹੋਰ ਵਧੀਆ ਠੀਕ ਠਾਕ ਆ ਜੀ। ਅੱਜ ਸੈਟਰਡੇ ਦਾ ਦਿਨ ਆ, ਪੰਜ ਵੱਜ ਗਏ ਤੇ ਸਹਿਜ ਨਹੀਂ ਅੱਜ ਸਕੂਲ ਗਿਆ ਸੀਗਾ ਤੇ ਹਨੂੰਮਾਨ ਜਯੰਤੀ ਸੀਗੀ ਅੱਜ। ਊਂ ਤਾਂ ਵੈਸੇ ਸਰਕਾਰੀ ਛੁੱਟੀ ਸੀਗੀ, ਪਰ ਨਹੀਂ, ਫਿਰ ਇਹਨਾਂ ਨੂੰ ਤਾਂ ਨਹੀਂ ਹੁੰਦੀ ਗੀ। ਤੇ ਆਪਾਂ ਮਾਰਕੀਟ ਗਏ ਸੀਗੇ, ਸਮਾਨ ਲੈ ਕੇ ਆਏ ਸੀ ਤੇ ਹੋਰ ਵਧੀਆ ਜੀ ਹੈ ਨਾ। ਤੇ ਜਿਹੜੇ ਚੈਨਲ 'ਤੇ ਜੁੜਦੇ ਆ ਜੀ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਅੱਜ ਪਹਿਲਾਂ ਲਾਈਟ ਹੀ ਹੈ ਨਹੀਂ ਸੀਗੀ ਤੇ ਹੁਣ ਆਈ ਹੈ ਲਾਈਟ ਸਾਢੇ ਕੁ ਚਾਰ ਵਜੇ। ਤੇ ਮੈਂ ਬਾਜ਼ਾਰ ਤੋਂ ਆ ਕੇ ਮੈਂ ਬਿੰਦ ਕੁ ਆਰਾਮ ਕਰ ਲਿਆ, ਘੰਟਾ ਕੁ ਪੈ ਗਈ ਸੀਗੀ। ਤੇ ਹੁਣ ਆਪਾਂ ਆਏ ਇੱਧਰ ਦੁਕਾਨ 'ਤੇ ਤੇ ਵੇਖਦੇ ਹਾਂ, ਇੱਕ ਤਾਂ ਪੌਂਚੇ ਬਣਾਉਣ ਵਾਲੇ ਪਏ ਸਲਵਾਰ ਦੇ ਤੇ ਦੋ ਸੂਟ ਕੱਟਣ ਵਾਲੇ ਆ। ਜਾਂ ਤਾਂ ਕੱਟਦੇ ਹਾਂ ਜਾਂ ਪੌਂਚੇ ਬਣਾਉਣੇ, ਕੁਛ ਤਾਂ ਕੁਛ ਕਰਦੇ ਹੀ ਹੈ ਨਾ ਜੀ। ਤੇ ਹੋਰ ਵਧੀਆ ਜੀ, ਹੈ ਨਾ, ਤੁਸੀਂ ਸੁਣਾਓ ਕੀ ਹਾਲ ਚਾਲ ਹੈ? ਠੀਕ ਹੋਵੋਗੇ? ਤੇ ਹੁਣ ਬਸ ਹੈ ਨਾ ਵੀ ਮੌਸਮ ਬਹੁਤ ਖਰਾਬ ਹੋ ਜਾਂਦਾ ਤੇ ਡਰ ਲੱਗਦਾ ਮੌਸਮ ਨੂੰ ਵੇਖ ਕੇ। ਤੇ ਫਸਲ ਹੁਣ ਪੱਕੀ ਖੜ੍ਹੀ ਆ ਵਧੀਆ ਹੈ ਨਾ, ਮਹਾਰਾਜ ਦੀ ਕਿਰਪਾ ਨਾਲ ਜੀ ਸਾਰਿਆਂ ਦੀ ਫਸਲ ਵਧੀਆ, ਸਾਰਿਆਂ ਦੇ ਘਰੇ ਹਰੀ ਭਰੀ ਆਵੇ ਜੀ ਹੈ ਨਾ। ਸੋ ਹਰ ਇੱਕ ਇਨਸਾਨ ਦੀਆਂ ਆਸਾਂ ਉਮੀਦਾਂ ਹੁੰਦੀਆਂ ਜੀ ਫਸਲ 'ਤੇ। ਤੇ ਜਿਹੜਾ ਹੁਣ ਆਹ ਹਨੇਰੀ ਜਿਹੀ ਆ ਕੇ ਲੰਘੀ ਆ, ਬਹੁਤ ਜ਼ਿਆਦਾ ਕਾਫੀ ਥਾਈਂ ਨੁਕਸਾਨ ਹੋਇਆ। ਦੇਖੋ ਜੀ ਨਾ, ਪਰਮਾਤਮਾ ਇੰਨਾ ਕਰੋਪ ਹੋ ਰਿਹਾ ਕਿਸਾਨ 'ਤੇ ਤੇ ਆਪਾਂ ਉਹਦੇ 'ਚ ਕੁਛ ਨਹੀਂ ਕਰ ਸਕਦੇ ਜੀ ਹੈ ਨਾ। ਪਲੀਜ਼ ਸਾਰੇ ਅਰਦਾਸ ਕਰਿਆ ਕਰੋ ਰੋਜ਼ ਵੀ, ਜਿੰਨੇ ਦਿਨ ਹਾੜੀ ਦਾ ਫਸਲ ਦਾ ਚੱਲਦਾ ਸੁੱਖ ਸ਼ਾਂਤੀ ਨਾਲ ਦੀ ਫਸਲ ਦੇ ਘਰੇ ਵਧੀਆ ਆਵੇ ਜੀ। ਤੇ ਆਪਾਂ ਤਾਂ ਇਹੀ ਅਰਦਾਸ ਕਰ ਸਕਦੇ, ਬਾਕੀ ਜੋ ਗੁਰੂ ਦੇ ਹੱਥ 'ਚ ਆ ਹੋਣਾ ਹੈ ਨਾ। ਤੇ ਮੈਂ ਤੁਹਾਨੂੰ ਥੋੜ੍ਹਾ ਬਹੁਤਾ ਸਮਾਨ ਦਿਖਾਉਣੀ ਆ ਜਿਹੜਾ ਮੈਂ ਲੈ ਕੇ ਆਈ ਹਾਂ, ਕੋਟਨ ਦੇ ਸੂਟ ਲੈ ਕੇ ਆਂਦੇ ਆ। ਸਾਈ ਖੋਲੀ ਆ ਗੰਢਾ ਲਿਫਾਫੇ ਦੀ ਪੁੱਤ। ਤੇ ਡੈਡੀ ਵੀ ਘਰੇ ਹੀ ਸੀ ਸਹਿਜ ਤੇ ਉੱਧਰੋਂ ਆ ਕੇ ਫਿਰ ਕਿਤੇ ਨਹੀਂ ਗਏ, ਬਸ ਅਸੀਂ ਆ ਗਏ ਸੀਗੇ ਜੀ। ਮੇਰੇ ਖਿਆਲ ਨਾਲ ਇੱਕ ਕੁ ਵਜੇ ਆ ਗਏ ਸੀਗੇ ਅਸੀਂ। ਇੱਕ ਕੁ ਵਜੇ ਆ ਕੇ ਫਿਰ ਬਸ ਚਾਹ ਚੂਹ ਪੀ ਕੇ ਪੈ ਗਏ ਤੇ ਹੁਣ ਬਸ ਫਿਰ ਇੱਧਰ ਆ ਕੇ ਘੰਟਾ ਕੁ ਡੇਢ ਘੰਟਾ ਆਰਾਮ ਕਰਕੇ, ਅੱਜ ਕੋਈ ਸਬਜ਼ੀ ਸੁਬਜ਼ੀ ਵਾਲਾ ਭਾਈ ਲੰਘ ਗਿਆ ਤੇ ਉੱਧਰੋਂ ਯਾਦ ਹੀ ਨਹੀਂ ਆਇਆ ਕੁਛ ਲੈ ਕੇ ਆਉਣਾ। ਇੱਥੇ ਰੱਖ ਦਿਓ। ਤੇ ਬਾਕੀ ਜੀ ਹੈ ਨਾ, ਕੰਮ ਧੰਦੇ 'ਚੋਂ ਧਿਆਨ ਹੀ ਇੱਧਰ ਉੱਧਰ ਜਾ ਵੜਦਾ, ਕੁਛ ਕਰ ਹੀ ਨਹੀਂ ਸਕਦੇ ਹੈਗੇ। ਬਹੁਤ ਪਿਆਰੇ ਕਲਰ ਆਏ ਆ ਜੀ ਸੂਟਾਂ ਦੇ। ਇਹ ਕਮੀਜ਼ ਹੈ, ਇਹ ਸਲਵਾਰ ਹੈ ਤੇ ਪੌਂਚਿਆਂ ਤੇ ਵਰਕ ਹੈ ਜੀ ਇਹਦੇ ਤੇ। ਆਪਾਂ ਤੁਹਾਨੂੰ ਇੱਕ ਪੀਸ ਖੋਲ੍ਹ ਕੇ ਵਿਖਾ ਦਿੰਦੇ ਹਾਂ।
ਇਸ ਤਰ੍ਹਾਂ ਕਮੀਜ਼ ਦਾ ਕੱਪੜਾ ਜੀ, ਇਹ ਕਾਟਨ ਦਾ ਕੱਪੜਾ, ਬਿਲਕੁਲ ਕਾਟਨ ਹੈ ਜੀ ਇਹ। ਤੇ ਇਸ ਤਰ੍ਹਾਂ ਜੀ ਪੌਂਚਿਆਂ ਤੇ ਵਰਕ ਹੈ ਜੀ ਇਹਦੇ। ਤੇ ਇਹ ਗੁੱਟ ਡੋਰੀਆ ਦਾ ਦੁਪੱਟਾ ਹੈ ਜੀ, ਤੇ ਦੁਪੱਟੇ ਦੇ ਉੱਪਰ ਵੀ ਵਰਕ ਹੈ, ਇਸ ਤਰ੍ਹਾਂ ਫਲਾਵਰ ਬਣੇ ਹੋਏ ਆ। ਇਹਦੇ ਵਿੱਚ ਆਪਣੇ ਕੋਲ ਚਾਰ ਪੰਜ ਕਲਰ ਹੈਗੇ ਆ ਜੀ। ਮੈਂ ਤੁਹਾਨੂੰ ਇੱਕ ਇੱਕ ਪੀਸ ਵਿਖਾ ਦਿੰਦੀ ਹਾਂ ਜਿਹੜੇ ਮੈਂ ਕੱਪੜੇ ਲੈ ਕੇ ਆਈ ਹਾਂ। ਇਹ ਵੀ ਇਹਦੇ ਵਿੱਚ ਹੀ ਹੈ ਜੀ, ਤੇ ਇਹ ਵੀ ਇਹਦੇ 'ਚ ਹੀ ਹੈ ਜੀ। ਇਹ ਕੁੜਤੇ ਪਜਾਮੇ ਹੈ ਜੀ। ਇਹ ਵੀ ਕੁੜਤੇ ਪਜਾਮੇ ਹੈ ਜੀ। ਇਹ ਪਲੇਨ ਸੂਟ ਹੈ ਜੀ ਜਾਮ ਦੇ, ਇਹ ਆਪਣੇ ਤੋਂ ਕਿਸੇ ਨੇ ਮੰਗਵਾਏ ਸੀਗੇ। ਵਾਈਟ ਹੈ ਜੀ ਕੁੜਤੇ ਪਜਾਮੇ। ਇਹ ਵੀ ਕੈਮਰਿਕ ਦੇ ਹੈ ਜੀ, ਕਾਟਨ ਦੇ, ਵੱਡੇ ਪਣੇ ਦੇ, ਸਾਢੇ ਤਿੰਨ ਮੀਟਰ ਵਾਲਾ ਜੀ ਇਹ ਸੂਟ ਇਸ ਤਰ੍ਹਾਂ। ਤੇ this one ਹੈ ਜੀ। ਇਹ ਬਰੋਸ਼ੇ 'ਚ ਹੈ ਜੀ, ਇਹ ਵੀ ਬਰੋਸ਼ਾ ਹੈ, ਇਹ ਵੀ ਬਰੋਸ਼ਾ ਹੈਗਾ। ਤੇ ਇਹ ਕੁਛ ਸਪੈਸ਼ਲ ਹੈ, ਇਹ ਥੋੜ੍ਹਾ ਜਿਹਾ ਮਹਿੰਗਾ ਵੀ ਹੈ ਤੇ ਵਧੀਆ 'ਚ ਹੈ ਜੀ। ਇਹ ਵੀ ਸਾਢੇ ਤਿੰਨ ਮੀਟਰ ਵਾਲੇ ਹੀ ਹੈਗਾ, ਵੱਡੇ ਪਣੇ ਦੇ ਵਿੱਚ ਹੀ ਹੈਗਾ। ਤੇ ਇਹ ਤੁਹਾਨੂੰ ਮੈਂ ਇੱਕ ਇੱਕ ਦੋ ਦੋ ਸਾਰਿਆਂ ਦੀ ਵੈਰਾਈਟੀ ਵਿਖਾਤੀ ਹੈ, ਹੈ ਨਾ ਜੀ। ਤੇ ਬਾਕੀ ਤੁਸੀਂ ਮੇਰੇ ਕੋਲੇ ਦੁਕਾਨ 'ਤੇ ਵਿਜ਼ਿਟ ਕਰ ਸਕਦੇ ਹੋ, ਜਾਂ ਤੁਸੀਂ ਆਪਣੇ ਨਾਲ ਕੰਨੈਕਟ ਕਰ ਸਕਦੇ ਹੋ, ਹੈ ਨਾ, ਜੇ ਤੁਹਾਨੂੰ ਕੋਈ ਪਸੰਦ ਆਉਂਦਾ ਮੇਰੇ ਭੈਣ ਭਰਾ ਨੂੰ। ਤੇ ਬਾਕੀ ਹੈ ਨਾ ਜੀ, ਕੱਪੜੇ ਦਾ ਤਾਂ ਹੁਣ ਜਿਵੇਂ ਦੇਖਿਆ ਜਾਵੇ ਸਾਰੀਆਂ ਭੈਣਾਂ ਕੰਮ ਕਰੀ ਜਾਂਦੀਆਂ, ਚਲੋ ਜੀ ਜਿਵੇਂ ਹੈ ਨਾ ਜਿੰਨੀ ਕੁ ਕਿਸੇ ਦੀ ਪਹੁੰਚ ਹੁੰਦੀ ਆ ਉੱਦਾਂ ਉੱਦਾਂ ਉਵੇਂ ਅਗਲਾ ਕਰੀ ਜਾਂਦਾ। ਤੇ ਬਾਕੀ ਤਾਂ ਆਪਾਂ ਸਾਰੇ ਹਰ ਮਿਹਨਤ ਕਰਦੇ ਹਾਂ ਜੀ, ਹੈ ਨਾ, ਆਪਦੇ ਪਰਿਵਾਰ ਲਈ ਕਰਦੇ ਹਾਂ, ਹੈ ਨਾ। ਤੇ ਮੇਰਾ ਵੈਸੇ ਦੁਕਾਨ 'ਤੇ ਵੀ ਵਧੀਆ ਕੱਪੜੇ ਦਾ ਸਿਲਾਈ ਦਾ ਵੀ ਵਧੀਆ, ਹੈ ਨਾ, ਕਾਫੀ ਸਿਲਾਈ ਵਾਲੇ ਕੱਪੜੇ ਆ ਜਾਂਦੇ ਹੁਣ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਤਿੰਨ ਚਾਰ ਮਹੀਨੇ ਹੋ ਗਏ ਹੁਣ ਮੈਂ ਤਾਂ ਕੱਲ੍ਹ ਕੋਈ ਸਿਲਾਈ ਕਰਦੀ ਹਾਂ, ਹੈ ਨਾ। ਤੇ ਵਧੀਆ ਚਲੋ ਜੀ ਕੰਮ ਚੱਲੀ ਜਾਂਦਾ, ਹੈ ਨਾ ਆਪਣਾ। ਤੇ ਦੂਜਾ ਨਹੀਂ ਵੀ ਕਿਉਂ ਕਿਸੇ ਦੇ ਆਸਰੇ ਨਾ ਕਰਦੇ, ਨਹੀਂ ਕਿੰਨਾ ਕੁ ਚਿਰ ਨੂੰ ਆਸ ਸਕਦਾ। ਅਕਸਰ ਤਾਂ ਜੀ ਆਪਦੇ ਡੋਲਿਆਂ 'ਚ ਜਾਨ ਚਾਹੀਦੀ ਆ, ਹੈ ਨਾ। ਕੇਸ ਮੱਖਣ ਵੀਰ ਜੀ ਦਾ ਗਾਣਾ ਹੈਗਾ, ਜੇ ਤੂਫਾਨ ਡੋਲਿਆਂ 'ਚ, ਕਿਉਂ ਕੋਈ ਕਿਸੇ ਦਾ ਨਹੀਂ ਬਣਦਾ। ਤੇ ਗੱਲ ਮੈਂ ਜਿਵੇਂ ਹੈ ਨਾ, ਖਾਸ ਕਰ ਹਰ ਇੱਕ ਦੇ ਰਿਲੇਟਿਵਸ ਹੁੰਦੇ ਆ, ਮੇਰੇ ਵੀ ਰਿਲੇਟਿਵਸ ਹੈਗੇ ਆ, ਕਾਫੀ ਆ। ਕੁਛ ਹੱਦ ਤੱਕ ਕਿਸੇ ਨੂੰ ਮੈਂ ਅਕਸਰ ਵੀਡੀਓ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਸਾਰਿਆਂ ਦੇ ਰਿਲੇਟਿਵਜ਼ ਸਪੋਰਟ ਕਰਦੇ ਆ, ਕਿਸੇ ਦਾ ਕੋਈ ਭੈਣ ਭਰਾ ਕਿੱਦਾਂ ਕਿੱਦਾਂ ਸਪੋਰਟ ਕਰਦਾ। ਮੈਨੂੰ ਸਪੋਰਟ ਰਿਲੇਟਿਵਸ ਤਾਂ ਬਿਲਕੁਲ ਹੀ ਨਹੀਂ ਕਰਦੇ, ਮੇਰੇ ਰਿਸ਼ਤੇਦਾਰ ਤਾਂ ਬਿਲਕੁਲ ਨਹੀਂ ਕਰਦੇ ਹੈਗੇ ਆ। ਕੁਛ ਕੁ ਹੈਗੇ ਕਰਦੇ ਆ ਅਤੇ ਕੁਛ ਕੁ ਬਿਲਕੁਲ ਨਹੀਂ।
ਮੈਨੂੰ ਇੱਦਾਂ ਕਹਿੰਦਾ, ਤੈਨੂੰ ਤੂੰ ਅਪਾਹਿਜ ਐ, ਤੂੰ ਇੱਦਾਂ ਪੰਗੇ ਲੈਂਦੀ ਆ। ਮੇਰੇ ਕੰਮ ਨੂੰ ਪੰਗੇ ਦੱਸਦੇ ਹੈਗੇ। ਦੇਖੋ ਜੀ, ਮਿਹਨਤ ਮੈਂ ਕਰਦੀ ਹਾਂ, ਔਖੀ ਸੌਖੀ ਮੈਂ ਹੁੰਦੀ ਹਾਂ ਅਤੇ ਮੇਰੇ ਕੰਮ ਨੂੰ ਪੰਗੇ ਦੱਸਦੇ ਆ। ਵੇਖੋ ਜੀ, ਇੱਦਾਂ ਸਪੋਰਟ ਕਰਦੇ ਰਿਸ਼ਤੇਦਾਰ। ਕੌਣ ਕੌਣ ਮੇਰੇ ਇਸ ਗੱਲ ਨਾਲ ਸਹਿਮਤ ਆ ਅਤੇ ਪਲੀਜ਼ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਮੇਰੇ ਕੰਮ ਨੂੰ ਪੰਗੇ ਕਹਿੰਦੇ ਆ। ਤੂੰ ਬਹਿ ਜਾ ਮੰਜੇ 'ਤੇ, ਤੂੰ ਭੁੱਖੀ ਨਹੀਂ ਮਰਦੀ, ਜੇ ਨਹੀਂ ਹੁੰਦੀ। ਕਿਸੇ ਦਾ ਕੋਈ ਵੀ ਸ਼ੌਂਕ ਹੋਵੇ ਜੀ, ਸ਼ੌਂਕ ਮਾਰ ਕੇ ਨਹੀਂ ਜਿਉਇਆ ਜਾਂਦਾ ਹੁੰਦਾ, ਹੈ ਨਾ। ਅਤੇ ਕਿਉਂਕਿ ਜੀ ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਹੀ, ਸਿਲਾਈ ਕਢਾਈ ਦੇ ਵਿੱਚ ਇੰਟਰਸਟ ਰਿਹਾ ਮੇਰਾ, ਅਤੇ ਮੈਂ ਹੁਣ ਹੈ ਨਾ, ਚਲੋ ਸਾਹਿਬ ਦੇ ਡੈਡੀ ਹੁਣ ਮੈਨੂੰ ਸਪੋਰਟ ਕਰਦੇ ਆ ਅਤੇ ਮੇਰਾ ਵਧੀਆ ਜੀ ਹੈ ਨਾ ਕੰਮ ਚੱਲ ਰਿਹਾ ਹੈਗਾ ਪਰਮਾਤਮਾ ਦੀ ਕਿਰਪਾ ਨਾਲ। ਹੁਣ ਤੁਹਾਡੇ ਸਾਹਮਣੇ ਆਪਾਂ ਨਵੀਂ ਦੁਕਾਨ ਵਧੀਆ ਬਣਾ ਲਈ ਆ, ਸਾਰੀ ਮੋਡੀਫਾਈ ਕਰਾ ਲਈ ਆ ਅੰਦਰੋਂ ਵਧੀਆ ਅਤੇ ਸਾਰਾ ਕੁਛ। ਚਲੋ ਜੀ, ਜੋ ਕਰਦਾ ਵਾਹਿਗੁਰੂ ਵਧੀਆ ਹੀ ਕਰ ਦਿੰਦਾ ਹੈ ਨਾ, ਅਤੇ ਮੇਰਾ ਤਾਂ ਵੈਸੇ ਪਰਮਾਤਮਾ ਬਹੁਤ ਸਾਥ ਦੇ ਰਿਹਾ ਜੀ ਹੈ ਨਾ। ਅਤੇ ਅਤੇ ਹੁਣ ਸਿਲਾਈ ਦਾ ਵੀ ਹੈ ਨਾ, ਅਤੇ ਬਾਕੀ ਸੂਟ ਸਾਟ ਵੀ ਆਪਾਂ ਤੁਹਾਨੂੰ ਦੱਸਿਆ ਹੀ ਹੈ ਨਾ, ਕੱਢ ਲੈਂਦੇ ਹਾਂ, ਜਿਹੜਾ ਕੋਈ ਤਿਆਰ ਕਰ ਲੈਂਦੇ, ਵਿਕ ਜਾਂਦਾ ਵਧੀਆ, ਚਲੋ ਆਪਦੀ ਰੁਜ਼ਗਾਰ ਕਰ ਰਿਹਾ ਜੀ ਹੈ ਨਾ। ਅਤੇ ਵਿੱਚ ਦੇ ਵੀ ਹੈਗੇ ਆ ਹੈ ਨਾ ਵੀ ਜਿਹੜੇ ਮੇਰੀ ਵੀਡੀਓ ਨੂੰ ਬਿਲਕੁਲ ਕਰਨ, ਮੈਂ ਕਿਹੜਾ ਉਹਨਾਂ ਨੂੰ ਚਲਾਇਆ ਹੋਇਆ, ਮੈਂ ਤਾਂ ਰੱਬ ਦੇ ਆਸਰੇ ਨਾਲ ਚੈਨਲ ਚਲਾਇਆ ਹੋਇਆ ਹੈ ਨਾ ਜੀ। ਕਿਉਂਕਿ ਜਿਹੜਾ ਅੰਗੂਠਾ ਨਾ ਜੀ, ਅੰਗੂਠਾ ਜੇ ਆਪਾਂ ਐਂ ਕਰਕੇ ਵੀਡੀਓ ਨੂੰ ਲਾਈਕ ਕਰ ਦਿਆਂਗੇ ਤਾਂ ਹੋ ਸਕਦਾ ਅੰਗੂਠੇ ਨੂੰ ਲਾਈਕ ਕਰਨ ਨਾਲ ਕੋਈ ਪ੍ਰੋਬਲਮ ਹੋ ਜਾਵੇ, ਬਾਅਦ 'ਚ ਅਗਲਾ ਰੋਟੀ ਖਾਣ ਨੂੰ ਤਰਸੀ ਜਾਵੇ। ਕੋਈ ਗੱਲ ਨਹੀਂ ਜੀ, ਕਰੀ ਜਾਣ ਜਿੱਦਾਂ ਕਰਦੇ, ਕੋਈ ਫਰਕ ਨਹੀਂ ਪੈਂਦਾ। ਅਤੇ ਕਦੇ ਵੀ ਕਿਸੇ ਨੂੰ ਆਪ ਤੋਂ ਨੀਵਾਂ ਨਹੀਂ ਸਮਝਣਾ ਚਾਹੀਦਾ। ਜਿੰਨੇ ਜੋਗਾ ਹੁੰਦਾ ਦੁੱਗਣਾ ਤਿੱਗਣਾ ਮੋੜ, ਕੋਈ ਕਿਸੇ ਦਾ ਮੋੜ ਸਾਰਾ ਕੁਛ। ਕੋਈ ਚੱਕਰ ਨਹੀਂ, ਜਿੰਨਾ ਕੁ ਰੱਬ ਸਾਥ ਦੇ ਰਿਹਾ ਬਹੁਤ ਵਧੀਆ ਲੱਗਦਾ। ਅਤੇ ਜਿਵੇਂ ਕਿ ਹੈ ਨਾ ਆਪਣੇ ਕੋਲ ਦੁਕਾਨ 'ਤੇ ਲੈਸਾਂ ਹੁੰਦੀਆਂ, ਪਾਈਪਿੰਨਾਂ ਹੁੰਦੀਆਂ ਅਤੇ ਲਟਕਣਾਂ ਵਾਲੀ ਲੈਸ ਹੋ ਗਈ, ਪੈਚ ਹੋ ਗਏ, ਕੱਟ ਜਿਹੜੀ ਸੂਟ ਦੇ ਵਿੱਚ ਕੱਟ ਕੇ ਲਾਉਂਦੇ ਉਹ ਵੀ ਹੋ ਗਈ, ਚੁੰਨੀਆਂ 'ਤੇ ਡੈਕੋਰੇਸ਼ਨ ਕਰਨ ਵਾਲੀ ਹੋ ਗਈ ਅਤੇ ਪੈਚ ਪੂਚ, ਲਟਕਣ, ਕੁੜੀਆਂ ਵਾਲੇ ਹੈਂਕੀ, ਜੈਂਟਸ ਹੈਂਕੀ ਹੈ ਨਾ, ਸਾਰੇ ਤਰ੍ਹਾਂ ਦਾ ਸਿਲਾਈ ਦਾ ਸਮਾਨ ਹੁੰਦਾ, ਬੁਕਰਮ, ਕਾਲਰ, ਕਫਾਂ, ਰੀਲਾਂ, ਸਾਰਾ ਹੀ ਸਮਾਨ ਹੁੰਦਾ ਜੀ ਸਿਲਾਈ ਦਾ ਤਕਰੀਬਨ, ਕਿਉਂਕਿ ਜਦੋਂ ਆਪਾਂ ਆਪ ਸਿਲਾਈ ਕਰਦੇ ਹਾਂ ਅਤੇ ਲੈਣ ਵੀ ਆਪਣੇ ਕੋਲ ਆਉਂਦੇ ਅਤੇ ਲੇਡੀਜ਼ ਹੋਰ ਵੀ ਨਿੱਕਾ ਮੋਟਾ ਸਮਾਨ ਆਪਣੇ ਕੋਲ ਹੁੰਦਾ ਜੀ। ਅਤੇ ਬੱਚਿਆਂ ਵਾਲੀਆਂ ਕਾਪੀਆਂ ਵੀ ਰੱਖਦੇ, ਜਿੰਨਾ ਕੁ ਵੀ ਜਦੋਂ ਹੈ ਨਾ ਆਪਣੇ ਕਤਰੀਆਂ ਆਉਂਦੀਆਂ, ਕੋਈ ਕਿਸੇ ਨੇ ਚੀਜ਼ ਵਕਤ ਲੈਣੀ ਹੁੰਦੀ, ਉਹਨਾਂ ਕੁ ਆਪਾਂ ਸਾਰੇ ਰੱਖਦੇ। ਚਲੋ ਜੀ, ਪਿੰਡ ਦੇ ਵਿੱਚ ਹੈ ਨਾ ਵਧੀਆ ਆਪਣਾ ਕੰਮ ਹੈ ਨਾ, ਅਤੇ ਕਿਤੇ ਕੋਈ ਨਹੀਂ ਵੀ ਹੁੰਦਾ ਸੇਲ ਕੋਈ ਚੀਜ਼ ਅਤੇ ਕਿਤੇ ਜੀ ਵਧੀਆ ਵੀ ਹੋ ਜਾਂਦੀ ਹੈ ਹੈ ਨਾ ਜੀ। ਚਲੋ ਸਾਰਾ ਹੀ ਹੁੰਦਾ ਹੁੰਦਾ। ਅਤੇ ਜਿਵੇਂ ਮਰਗ 'ਤੇ ਪਾਉਣ ਵਾਲੀ ਲੋਈ ਹੋ ਗਈ ਹੈ ਨਾ, ਅਤੇ ਸ ਸਾਫ਼ ਚੁੰਨੀਆਂ ਹੋ ਗਈਆਂ, ਸੂਤੀ ਹੋ ਗਈਆਂ, ਚਿੱਟੀਆਂ ਵੀ ਹੁੰਦੀਆਂ, ਪਿਓਰ ਦੀਆਂ ਵੀ, ਚਨੂਨ ਦੀਆਂ ਵੀ ਅਤੇ ਮਸਲੀਨ ਹੈ ਨਾ। ਕੋਈ ਲੈਸਾਂ ਲੂਸਾਂ ਲੈ ਪਾਈ ਹੁੰਦੀ ਹੈ ਹੈ ਨਾ। ਅਤੇ ਹਾਂ, ਵਧੀਆ ਜੀ, ਜਨੋ ਕਿ ਹੈ ਨਾ ਜਿੰਨੇ ਹੈਗੇ ਆਪਾਂ ਬਹੁਤ ਸੋਹਣਾ ਕੰਮ ਕਰੀ ਜਾਂਦੇ ਹਾਂ, ਵਧੀਆ ਹੀ ਹੋਈ ਜਾਂਦਾ ਜੀ ਹੈ ਨਾ। ਅਤੇ ਅਕਸਰ ਆਪਣਾ ਜਿਹੜੀ ਨੀਤ ਆ ਉਹ ਨਹੀਂ ਹੁੰਦੀ ਅਤੇ ਪਰ ਜੋ ਵਧੀਆ ਹੀ ਦਿੰਦਾ ਜੀ। ਅਤੇ ਲਾ ਕੇ ਮੇਰੇ ਭਾਵ ਇਹੀ ਹੈ, ਜਿਹੜੇ ਕੰਮਾਂ ਮੇ ਜਿਹੜੇ ਵੀ ਲੋਕ ਮੇਰੇ ਕੰਮ ਪੰਗੇ ਦੱਸਦੇ ਆ ਨਾ, ਤੁਸੀਂ ਕਮੈਂਟ ਕਰਕੇ ਦੱਸੋ, ਜਿਹੜੀਆਂ ਵੀ ਮੇਰੀਆਂ ਭੈਣਾਂ ਘਰੇ ਕੰਮ ਕਰਦੀਆਂ ਜਾਂ ਕੋਈ ਮੇਰੇ ਤਰ੍ਹਾਂ ਵੀ ਥੋੜ੍ਹੀਆਂ ਹੈਂਡੀਕੈਪ ਆ ਜਾਂ ਇੱਦਾਂ ਕੁਛ ਵੀ ਹੈ ਨਾ, ਅਤੇ ਵੀ ਜੇ ਕੋਈ ਬੰਦਾ ਕੰਮ ਕਰਦਾ ਵੀ ਉਹ ਪੰਗੇ ਹੁੰਦੇ ਆ, ਉਹ ਕੰਮ ਨਹੀਂ ਹੁੰਦਾ ਗਾ ਹੈ ਨਾ। ਅਤੇ ਜਿਹੜੇ ਨੋਰਮਲ ਇਨਸਾਨ ਕੰਮ ਕਰਦੇ ਸੀ ਉਹ ਕੰਮ ਹੁੰਦੇ ਆ, ਦੂਜੇ ਪੰਗੇ ਹੁੰਦੇ ਆ ਹੈ ਨਾ। ਅਤੇ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੇਰੇ ਕੰਮ ਪੰਗੇ ਆ ਜਾਂ ਕੰਮ ਆ। ਜੇ ਮੇਰੇ ਕੰਮ ਪੰਗੇ ਲੱਗਦੇ ਆ ਕਿਸੇ ਨੂੰ ਤਾਂ ਮੈਂ ਕੰਮ ਹੀ ਛੱਡ ਦੂੰਗੀ, ਠੀਕ ਹੈ। ਅਤੇ ਹਾਂ, ਮੈਨੂੰ ਇਸ ਚੀਜ਼ ਦਾ ਪਲੀਜ਼ ਸਪੋਰਟ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿੰਨੇ ਕੁ ਜੋਗੀ ਮੈਂ ਹੈਗੀ ਹਾਂ, ਕਰਦੀ ਹਾਂ, ਵੀ ਇਹਦੇ ਨਾਲ ਕਿਸੇ ਨੂੰ ਕੀ ਤਕਲੀਫ ਹੈ, ਹੈ ਨਾ ਜੀ। ਅਤੇ ਅੱਜ ਫਿਰ ਗਏ ਸੀ ਬਾਜ਼ਾਰ, ਜਿੰਨਾ ਕੁ ਸਮਾਨ ਲਿਆਂਦਾ ਆਪਾਂ ਤੁਹਾਨੂੰ ਦਿਖਾਤਾ। ਅਤੇ ਬਾਕੀ ਵਧੀਆ ਜੀ ਹੈ ਨਾ। ਅਤੇ ਚੈਨਲ 'ਤੇ ਜਿਹੜੇ ਤੁਸੀਂ ਨਵੇਂ ਜੁੜਦੇ ਆ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਆਪਾਂ ਤੁਹਾਡੇ ਨਾਲ ਫਿਰ ਕਿਸੇ ਨਵੇਂ ਬਲੋਗ ਨਾਲ ਮਿਲਾਂਗੇ। ਅਤੇ ਉਹਨਾਂ ਤੱਕ ਆਪਾਂ ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਕਰਦੇ ਹਾਂ। ਅਤੇ ਹੁਣ ਸਹਿਜ ਨੂੰ ਅੱਜ ਵੀ ਛੁੱਟੀ ਆ, ਕੱਲ੍ਹ ਨੂੰ ਸੰਡੇ ਆ ਗਿਆ, ਪਰਸੋਂ ਵਿਸਾਖੀ ਦੀ ਛੁੱਟੀ ਆ ਗਈ ਸਹਿਜ ਨੂੰ ਸੋਮਵਾਰ ਦੀ। ਅਤੇ ਕਾਫੀ ਸੂਟ ਆਏ ਪਏ ਸਿਲਾਈ ਵਾਲੇ। ਅਤੇ ਇੱਕ ਗਰਮੀ ਹੋ ਗਈ, ਇੱਕ ਦੁਪਹਿਰੇ ਲਾਈਟ ਚਲੀ ਜਾਂਦੀ ਹੈ ਹੈ ਨਾ ਜੀ। ਕੰਮ ਕੁੰਮ ਕਰਨ ਨੂੰ ਦਿਲ ਨਹੀਂ ਕਰਦਾ, ਪਰ ਹੁਣ ਆਏਂ ਆਪਾਂ ਹੌਲੀ ਹੌਲੀ ਕਰੀ ਜਾਂਦੇ ਹਾਂ ਅਤੇ ਚਲੋ ਇੱਕ ਸੂਟ ਜਿਵੇਂ ਦੋ ਦਿਨਾਂ 'ਚ ਰੈਡੀ ਕਰ ਦਿੰਦੇ ਹਾਂ ਅਤੇ ਕਿਤੇ ਦਿਨ 'ਚ ਵੀ ਕਰ ਦਿੰਦੇ ਹਾਂ ਹੈ ਨਾ, ਇੱਦਾਂ ਚੱਲੀ ਜਾਂਦਾ। ਅਤੇ ਮੈਂ ਇਹੀ ਕਹਿੰਦੀ ਹਾਂ ਹੈ ਨਾ ਜੀ, ਕਦੇ ਕਿਸੇ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਕਿਉਂਕਿ ਜੀ ਚਲੋ ਆਪਾਂ ਬਾਹਲਾ ਨਹੀਂ ਤਾਂ ਥੋੜ੍ਹਾ ਤਾਂ ਕਰਦੇ ਹੀ ਹਾਂ। ਜੇ ਹੁਣ ਆਪਾਂ ਸਾਰਾ ਦਿਨ ਵਿਹਲੇ ਬੈਠੇ ਰਵਾਂਗੇ ਤਾਂ ਫਿਰ ਵੀ ਆਪਣਾ ਦਿਨ ਕਿਵੇਂ ਲੰਘੂਗਾ? ਅਤੇ ਜੇ ਕੋਈ ਨਾ ਕੋਈ ਆਪਾਂ ਕੰਮ ਕਰੀ ਜਾਂਦੇ ਹਾਂ ਤਾਂ ਚਲੋ ਉਹ ਵੀ ਆਪਾਂ ਘਰੇ ਕਰਦੇ ਹਾਂ ਹੈ ਨਾ। ਆਪਾਂ ਕਿਹੜਾ ਕਿਸੇ ਨੂੰ ਕਹਿੰਦੇ ਹਾਂ ਕੁਛ ਵੀ ਇੱਦਾਂ ਇੱਦਾਂ ਜੇ ਉਹ ਹੈ ਨਾ। ਪਤਾ ਨਹੀਂ ਜੀ ਕਿਉਂ ਮੈਂ ਕਦੇ ਨਹੀਂ ਕਿਸੇ ਨੂੰ ਕੁਛ ਆਖਿਆ, ਭਲਾ ਅਗਲਾ ਖੂਹ 'ਚ ਛਾਲਾਂ ਮਾਰੀ ਜਾਵੇ, ਅਤੇ ਪਰ ਮੇਰੇ 'ਤੇ ਹਰ ਵਕਤ ਲੋਕ ਲੱਗਦੇ ਰਹਿੰਦੇ ਆ, ਕੁਛ ਜ਼ਿਆਦਾ ਹੀ ਜੀ। ਪਿੰਡ ਦੇ ਵੀ ਹੈਗੇ ਆ, ਰਿਸ਼ਤੇਦਾਰ ਵੀ ਹੈਗੇ ਆ, ਕੁਛ ਖਾਸ ਵੀ ਆ ਅਤੇ ਕੁਛ ਕੁਛ ਕੁ ਨੂੰ ਮੈਂ ਇਗਨੋਰ ਵੀ ਕਰਦੀ ਹੈਗੀ ਹਾਂ। ਅਤੇ ਪਤਾ ਨਹੀਂ ਕਿਉਂ ਜੀ ਮੇਰੇ 'ਤੇ ਲੱਗਦੇ ਹੈਗੇ, ਮੈਨੂੰ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਗਾ। ਅਤੇ ਕਿਉਂਕਿ ਜੇ ਆਪਾਂ ਕਿਸੇ ਕਿਸੇ ਕਦੇ ਕਿਸੇ ਨੂੰ ਤੰਗ ਨਹੀਂ ਕਰਦੇ ਜਾਂ ਮੈਨੂੰ ਮੇਰੇ ਨਾਲ ਇੱਥੇ ਚੱਲੋ, ਇੱਥੇ ਚੱਲੋ ਹੈ ਨਾ। ਮੈਂ ਸਿਰਫ ਜਦੋਂ ਮੈਂ ਕੰਮ ਧੰਦਾ ਕੋਈ ਚੀਜ਼ ਵਕਤ ਦੇਣੀ ਹੁੰਦੀ, ਮੈਂ ਸਹਿਜ ਦੇ ਡੈਡੀ ਨੂੰ ਕਹਿਣੀ ਆ, ਉਹਨਾਂ ਦੇ ਨਾਲ ਹੀ ਜਾਂਦੇ ਹੁੰਦੇ ਆਪਾਂ ਗੱਡੀ 'ਤੇ। ਅਤੇ ਬਾਕੀ ਆਏ ਆ ਜੀ ਹੁਣ ਜੀ ਆਪਣੀ ਲੋੜ ਆ, ਆਪਣਾ ਸ਼ੌਂਕ, ਆਪਾਂ ਤਾਂ ਕੰਮ ਕਰਦੇ ਹਾਂ ਨਾ। ਪਤਾ ਨਹੀਂ ਜੀ ਇਹ ਚੀਜ਼ ਕਿੱਦਾਂ ਕੀ ਸਿਸਟਮ ਹੈ। ਚਲੋ ਫਿਰ ਮੈਸੇਜ ਆਈ ਜਾਂਦੇ ਆ ਮੋਬਾਇਲ 'ਤੇ ਅਤੇ ਸਹਿਜ ਦਾ ਹੋਮਵਰਕ ਪਾਈ ਜਾਂਦੀ ਹੈ ਸੁਖਮਨ ਵਰਗੇ ਮੇਰੀਆਂ ਭਤੀਜੀਆਂ, ਅਤੇ ਫਿਰ ਉਹ ਨੋਟ ਕਰਨਾ ਇਹਨੇ ਵੇਖਣਾ ਹੈਗਾ। ਅਤੇ ਦੂਸਰਾ ਮੋਬਾਇਲ ਚਾਰਜ 'ਤੇ ਲੱਗਿਆ ਪਿਆ ਸੀ ਘਰੇ। ਅਤੇ ਆਪਾਂ ਫਿਰ ਤੁਹਾਨੂੰ ਮਿਲਾਂਗੇ ਨਵੇਂ ਬਲੋਗ ਨਾਲ ਹੈ ਨਾ ਜੀ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਲੀਜ਼ ਮੇਰੇ ਪੰਗਿਆਂ ਦਾ ਕਮੈਂਟ, ਜੋ ਮੈਨੂੰ ਕਿਸੇ ਨੇ ਕਮੈਂਟਬਾਜ਼ੀ ਕੀਤੀ ਹੈ, ਪੰਗੇ ਕਿਹਾ ਮੇਰੇ ਕੰਮ ਨੂੰ, ਪਲੀਜ਼ ਮੈਨੂੰ ਇਸ ਚੀਜ਼ ਦਾ ਜ਼ਰੂਰ ਜਵਾਬ ਦਿਓ। ਅਤੇ ਓਨਾ ਚਿਰ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਨਵੇਂ ਬਲੋਗ ਨਾਲ ਮਿਲਾਂਗੇ ਜੀ। Okay, bye.